ਅੱਜ ਮੈਂ ਚੱਲੀ ਹਾਂ, ਥੋੜ੍ਹੇ ਜਿਹੇ ਵੈਜੀਟੇਬਲ ਖਰੀਦਣੇ ਸੀ, ਖਰੀਦ ਕੇ ਲੈ ਕੇ ਆਉਂਦੇ। ਇੱਕ ਮਿੰਟੋ ਮਿੰਟ ਹੀ ਆਪਾਂ ਕੰਮ ਨਿਬੇੜਨੇ ਆ ਅੱਜ। ਤੇ ਆਹ ਹੈਗਾ ਜੀ ਵੈਜੀਟੇਬਲ, ਜਿਹਦੇ ਵਿੱਚ ਆਪਾਂ ਫਲੀਆਂ ਤੇ ਕੱਦੂ, ਕਰੇਲੇ, ਟਮਾਟੋ ਵਗੈਰਾ ਖਰੀਦਾਂਗੇ। ਤੇ ਇਹ ਕਹਿੰਦੇ ਮੈਂ ਵੀਡ ਕਿਲਰ ਖਰੀਦਣਾ, ਤੇ ਇਹ ਵੀਡ ਖਰੀਦ ਲਿਆ। ਤੇ ਨਾਲ ਹੀ ਦੂਜੇ ਪਾਸੇ ਮੈਂ ਹੋਰ ਟਮਾਟੋ ਟਮੂਟੋ ਦੇਖ ਲੈਣੇ ਆ। ਤੇ ਹੁਣ ਇੱਥੇ ਚੱਲਦਾ ਈਸਟਰ, ਤੇ ਆ ਲਓ ਜੀ, ਈਸਟਰ ਦੇ ਆਪਾਂ ਅੰਡਿਆਂ ਦੀ ਡਾਕਟਰੀ ਕਰਨ ਲੱਗ ਗਏ ਵੀ ਇਹ ਚੱਲਦੇ ਕਿਵੇਂ ਆ। ਤੇ ਇਹ ਕਹਿੰਦੇ, ਮੈਂ ਕਿਹਾ ਮੈਨੂੰ ਫੜਾ, ਮੈਂ ਡਾਕਟਰੀ ਕਰਦੀ ਆ ਇਹਦੀ। ਤੇ ਇਹ ਹੈਗੇ ਈਸਟਰ ਹੈਗਾ ਆਪਣੇ ਇੱਥੇ, ਹੁਣ ਆ ਗਿਆ ਈਸਟਰ। ਤੇ ਆਪਾਂ ਆ ਗਏ ਸ਼ਾਪਿੰਗ ਕਰਨ। ਲਓ ਜੀ, ਆਪਾਂ ਖੜ ਗਏ ਹੁਣ ਵਿੱਚੇ ਸ਼ੀਸ਼ੇ ਦੇ ਸਾਹਮਣੇ ਤੇ ਆਪਾਂ ਬਸ ਖਰੀਦ ਲਏ, ਖਰੀਦ ਕੇ ਆ ਗਏ ਘਰੇ ਵੀ ਦੇਖ ਲਓ। ਤੇ ਹੁਣ ਲੱਗੀ ਹੈ ਭੁੱਖ, ਤੇ ਆਪਾਂ ਇਹਦੇ ਵਿੱਚ ਭੋਲ ਮੋਲ ਬਣਾ ਕੇ ਤੇ ਆਪਾਂ ਬਣਾਉਣੀ ਹੈ ਹੈਲਥੀ ਜਿਹੀ ਰੋਟੀ, ਤੇ ਜਿਹੜੀ ਕਿ ਜਲਦੀ ਦੇਣੇ ਕੰਮ ਨਿਬੜ ਜਾਵੇ। ਆ ਲਓ ਜੀ, ਖਾ ਪੀ ਕੇ ਰੋਟੀ ਤੇ ਹੁਣ ਆਪਾਂ ਆ ਗਏ ਗਾਰਡਨ ਦੇ ਵਿੱਚ। ਆਪਣੇ ਆਪ ਪਹਿਲਾਂ ਦੇ ਸੀਡ ਬੀਜੇ ਹੋਏ ਸਾਰੇ, ਆਪਾਂ ਹੁਣ ਉਹਨਾਂ ਨੂੰ ਚੈੱਕ ਕਰਦੇ ਹਾਂ ਵੀ ਕਿਹੜੇ ਕਿਹੜੇ ਹੋ ਗਏ। ਥੋੜੇ ਕੱਦੂ ਕਰੇਲੇ ਵੀ ਹੋ ਗਏ ਤੇ ਕੁਝ ਫਲਾਵਰ ਵੀ ਸੀਗੇ ਤੇ ਉਹ ਵੀ ਗਰੋ ਕਰ ਗਏ ਆ। ਤੇ ਅੱਜ ਹੁਣ ਆਪਾਂ ਅਸੀਂ ਗਾਰਡਨ ਦੇ ਵਿੱਚ ਗੇੜਾ ਕੱਢਣ ਆਏ ਹਾਂ ਵੀ ਜਿਹੜੇ ਆਪਾਂ ਲਾਸਟ ਵੀਕ ਦੇ ਵਿੱਚ ਚੀਜ਼ਾਂ ਬੀਜੀਆਂ ਸੀ, ਉਹ ਗਰੋ ਹੋਈਆਂ ਕਿ ਨਹੀਂ ਹੋਈਆਂ। ਆ ਲਓ ਜੀ, ਆਹ ਸਾਰੇ ਆਪਣੇ ਹੋ ਗਏ ਫੁੱਲ ਬੀਜੇ ਆ, ਟਮਾਟੋ ਸੀਗੇ ਤੇ ਇੱਧਰ ਆਪਣੇ ਹੈਗੇ ਆ ਮੇਥੀ, ਪਾਲਕ, ਸਰੋਂ, ਸਾਰਾ ਕੁਝ ਆਪਾਂ ਬੀਜਿਆ ਆ। ਇੱਕ ਪੁਦੀਨਾ ਵੀ ਹੈਗਾ, ਧਨੀਆ ਵੀ ਬੀਜਿਆ ਆ। ਨਿੱਕੇ ਨਿੱਕੇ ਚੀਜ਼ਾਂ ਆਪਾਂ ਬੀਜੀਆਂ ਆ। ਤੇ ਆਹ ਸਾਡੇ ਪਿਛਲੇ ਸਾਲ ਦੇ ਪਿਆਜ਼ ਜਿਹੜੇ ਹੋ ਗਏ, ਆਪੇ ਹੀ ਹਰੇ ਹੋ ਗਏ ਆ। ਤੇ ਹੁਣ ਇਹਨਾਂ ਨੂੰ ਦੇਖਦੇ, ਕਹਿੰਦੇ ਸੀ ਪੱਟ ਦਿਆਂਗੇ ਤੇ ਨਵੇਂ ਬੀਜਾਂਗੇ ਆਪਾਂ। ਤੇ ਸਾਡੇ ਪਲਮ ਦਾ ਟਰੀ ਹੈ, ਇਹਨੂੰ ਪਲਮ ਬਹੁਤ ਲੱਗਦੇ ਆ। ਤੇ ਇਹ ਫਲੀਆਂ ਲਾਤੀਆਂ ਇੱਕ ਸਾਈਡ ਤੇ, ਹੋ ਗਏ ਸਾਰੇ ਹੋਏ ਹੋਏ ਆ। ਤੇ ਬਸ ਮੈਨੂੰ ਲੱਗਦਾ 2 ਕੁ ਵੀਕ ਹੋਰ ਲੱਗਣੇ ਜਿਹੜੇ ਆਪਣੀ ਗਾਰਡਨ ਹਰੀ ਭਰੀ ਦਿਖਣ ਲੱਗ ਜਾਣੀ ਆ। ਤੇ ਸਾਨੂੰ ਬੜਾ ਚਾਅ ਹੁੰਦਾ ਜਦੋਂ ਅਸੀਂ ਇਦਾਂ ਗਾਰਡਨ ਦੇ ਵਿੱਚ ਫਿਰ ਗੇੜਾ ਗੂੜਾ ਕੱਢਣ ਆਉਂਦੇ ਹਾਂ। ਦੇਖੋ, ਮੈਂ ਚੱਪਲਾਂ ਪਾ ਕੇ ਤੁਰੀ ਫਿਰਦੀ ਹਾਂ ਤੇ ਗਾਰਡਨ ਵਾਲੀਆਂ ਚੱਪਲਾਂ ਹੀ ਆ ਵੈਸੇ ਤਾਂ। ਆਹ ਦੇਖੋ ਜੀ, ਆਪਣੇ ਘਾਹ ਬੜਾ ਸੋਹਣਾ ਹੋਇਆ ਤੇ ਹੁਣ ਥੋੜੀ ਜਿਹੀ ਧੁੱਪ ਲੱਗਣੀ ਇੱਧਰਲੀ ਸਾਈਡ ਤੇ, ਥੋੜੇ ਜਿਹੇ ਫੁੱਲ ਘੱਟ ਹੁੰਦੇ ਕਿਉਂਕਿ ਇੱਧਰ ਧੁੱਪ ਸਿੱਧੀ ਨਹੀਂ ਪੈਂਦੀ। ਤੇ ਇੱਧਰ ਬਾਕੀ ਸਾਰੇ ਘਾਹ ਬਹੁਤ ਸੋਹਣਾ ਤੇ ਫਲਾਵਰ ਵੀ ਸਾਡੇ ਬਹੁਤ ਸੋਹਣੇ ਹੋ ਗਏ ਆ। ਤੇ ਅੱਜ ਦਾ ਸਾਡਾ ਆਪਣਾ ਬਲੌਗ ਇਦਾਂ। ਜੇ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਤੇ ਆ ਗਏ ਬਾਹਰ ਗੇੜਾ ਗੂੜਾ ਕੱਢ ਕੇ, ਤੇ ਹੁਣ ਇਹ ਕਹਿੰਦੇ ਮੈਨੂੰ ਲੱਗੀ ਭੁੱਖ, ਪਹਿਲਾਂ ਮੈਨੂੰ ਲੱਗੀ ਸੀ, ਹੁਣ ਇਹਨਾਂ ਨੂੰ ਲੱਗੀ। ਤੇ ਇਹ ਕਹਿੰਦੇ ਚੱਲ ਮਿਲਕ ਸ਼ੇਕ ਬਣਾਉਂਦੇ ਆ। ਇਹ ਆਪਾਂ ਮੈਂਗੋ ਆਈਸਕ੍ਰੀਮ ਇੱਕ ਦਿਨ ਬਣਾਈ ਸੀ ਤੇ ਤੁਹਾਨੂੰ ਦਿਖਾਈ ਵੀ ਸੀ, ਉਹ ਆ। ਤੇ ਆਪਾਂ ਹੁਣ ਇਹਦੇ ਵਿੱਚ ਪਾ ਲਿਆ ਥੋੜਾ ਜਿਹਾ ਦੁੱਧ ਤੇ ਹੋਰ ਆਪਾਂ ਮਿੱਠਾ ਮੁੱਠਾ ਇਹਦੇ ਵਿੱਚ ਕੁਝ ਪਾਇਆ ਨਹੀਂ, ਬਸ ਆਈਸਕ੍ਰੀਮ ਪਾਈ ਆ ਤੇ ਘੁਮਾ ਦੇਣੇ। ਰਾਜਾ ਮੇਰਾ ਲਵ ਕਰਦਾ ਆਈਸਕ੍ਰੀਮ, ਉਹਨੂੰ ਵੀ ਦੇਤੀ। ਤੇ ਹੁਣ ਆਪਾਂ ਜੂਸ ਬਣਾਉਣੇ ਆ ਤੇ ਹੁਣ ਉਹ ਚਾਅ ਕਰਦਾ ਕਿ ਮੈਨੂੰ ਮਿਲਕ ਸ਼ੇਕ, ਇਹ ਮਿਲਕ ਸ਼ੇਕ ਵੀ ਤੁਸੀਂ ਮੈਨੂੰ ਦਿਓ ਪੀਣ ਨੂੰ। ਕਿ ਉਹਨੂੰ ਮੈਂ ਆਈਸਕ੍ਰੀਮ, ਪਹਿਲਾਂ ਮੈਨੂੰ ਕਹਿੰਦਾ ਸੀ ਆਈਸਕ੍ਰੀਮ ਦੇ, ਮੈਂ ਉਹਨੂੰ ਆਈਸਕ੍ਰੀਮ ਪਾਈ ਤੇ ਹੁਣ ਉਹ ਮੰਗਦਾ ਮਿਲਕ ਸ਼ੇਕ। ਤੇ ਹੁਣ ਦੇਖੋ ਉਹਨੇ ਮਿਲਕ ਸ਼ੇਕ ਨੂੰ ਕਿੱਦਾਂ ਪੈਣਾ ਆ। ਤੇ ਆਹ ਲਓ ਜੀ, ਅਸੀਂ ਭਰ ਲਏ ਆਪਣੇ ਗਲਾਸ ਮਿਲਕ ਸ਼ੇਕ। ਆਹ ਦੇਖੋ ਜੀ, ਉਹਨੂੰ ਕੌਲੀ ਚ ਪਾਤਾ, ਦੇਖੋ ਮਜ਼ੇ ਮਜ਼ੇ ਨਾਲ ਪੀਂਦਾ ਆ, ਇਹ ਵੀ ਐਂ ਕਰਦਾ ਆ। ਤੇ ਅਸੀਂ ਵੀ ਆਪਣਾ ਬਣਾ ਲਏ ਮਿਲਕ ਸ਼ੇਕ ਤੇ ਤੁਸੀਂ ਵੀ ਪੀਓ। ਤੇ ਅੱਜ ਦਾ ਬਲੌਗ ਆਪਣਾ ਇੱਥੇ ਤੱਕ ਜੀ ਸੀਜ਼ ਤੇ ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।